ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਤੇ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਮੀਟਿੰਗ ਤੋਂ ਪਹਿਲਾਂ ਇੱਕ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਐਲਾਨ ਕੀਤਾ, ਪਰ ਉੱਥੇ ਹੀ ਹੁਣ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਪਰ ਇੱਧਰ ਮੀਟਿੰਗ ਦੇ ਵਿੱਚ ਜਾਣ ਤੋਂ ਪਹਿਲਾਂ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਖੁਸ਼ੀ ਦੀ ਖਬਰ ਸੁਣਾ ਦਿੱਤੀ, ਜਿਸ ਨੂੰ ਸੁਣ ਕੇ ਕਿਸਾਨਾਂ ਦੇ ਚਿਹਰੇ ਵੀ ਖਿੜ ਗਏ ਨੇ ਤੇ ਕਿਸਾਨਾਂ ਨੇ ਵੀ ਤਿਆਰੀਆਂ ਕਰ ਲੀਆਂ ਹੁਣ ਘਰਾਂ ਨੂੰ ਜਾਣ ਦੀਆਂ। ਤਾਂ ਬਾਰਡਰਾਂ ਦੇ ਉੱਤੇ ਜਸ਼ਨ ਦਾ ਮਾਹੌਲ ਬਣੇਗਾ, ਕਿਸਾਨ ਆਪੋ ਆਪਣੇ ਘਰਾਂ ਨੂੰ ਜਾਣਗੇ, ਆਪਣੇ ਪਰਿਵਾਰਾਂ ਦੇ ਵਿੱਚ ਜਾਣਗੇ, ਆਪਣੇ ਬੱਚਿਆਂ ਦੇ ਵਿੱਚ ਜਾਣਗੇ। ਅੱਜ ਦੀ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਬੜੀਆਂ ਆਸਾਂ ਪਹਿਲਾਂ ਤੋਂ ਹੀ ਲੱਗੀਆਂ ਹੋਈਆਂ ਸੀ ਤੇ ਆਖਰ ਆਸਾਂ ਨੂੰ ਬੂਰ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ, ਕਿਉਂਕਿ ਅਸੀਂ ਜੋ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ MSP ਦੇਣ ਦਾ ਵਾਅਦਾ ਕਰ ਦਿੱਤਾ। ਕਿੰਨੀਆਂ ਫਸਲਾਂ ਦੇ ਉੱਤੇ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਤੇ ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਮੀਟਿੰਗ ਦੇ ਵਿੱਚ ਜਾਣ ਤੋਂ ਪਹਿਲਾਂ ਇੱਕ ਖੁਸ਼ੀ ਦੀ ਖਬਰ ਸੁਣਾਈ ਹੈ, ਇੱਕ ਵਾਰ ਉਹਨਾਂ ਦੇ ਮੂੰਹੋਂ ਵੀ ਸੁਣੋ।
ਸਰਵਣ ਸਿੰਘ ਪੰਧੇਰ, ਇਸ ਵੇਲੇ ਸ਼ੰਭੂ ਬਾਰਡਰ ਤੇ ਅਸੀਂ ਖੜੇ ਆ। ਕਿਸਾਨ ਮਜ਼ਦੂਰ ਮੋਰਚੇ ਦਾ ਡੈਪੂਟੇਸ਼ਨ ਚੰਡੀਗੜ੍ਹ ਨੂੰ ਰਵਾਨਾ ਹੋ ਰਿਹਾ, ਜਿੱਥੇ ਕੇਂਦਰ ਦੇ ਮੰਤਰੀਆਂ ਨਾਲ ਛੇਵੇਂ ਦੌਰ ਦੀ ਜਿਹੜੀ ਗੱਲਬਾਤ ਹੋਣੀ ਆ। ਦੋਵਾਂ ਫੋਰਮਾਂ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੋਜ਼ਿਟਿਵ ਮੂਡ ਨਾਲ ਮੀਟਿੰਗ ਵਿੱਚ ਜਾਇਆ ਜਾ ਰਿਹਾ, ਕਿਉਂਕਿ ਸੜਕਾਂ ਤੇ ਬਹਿਣਾ, ਇੰਨਾ ਲੰਮਾ ਸੰਘਰਸ਼ ਕਰਨਾ ਇਹ ਆਸਾਨ ਨਹੀਂ ਹੈਗਾ। ਸੋ ਅਸੀਂ ਵੀ ਚਾਹੁੰਦੇ ਹੈਗੇ ਆ ਵੀ ਸਰਕਾਰ ਮੰਗਾਂ ਮੰਨੇ ਤੇ ਇਹ ਜਿਹੜਾ ਅੰਦੋਲਨ ਆ ਇਹ ਸਿਰੇ ਲੱਗੇ। ਇਹਦੇ ਨਾਲ ਦੀ ਨਾਲ ਅਸੀਂ ਇਹ ਸਮਝਦੇ ਆ ਵੀ ਜਿਹੜੀ ਦੀਵਾਰ ਬਾਰਡਰਾਂ ਤੇ ਕੱਢੀ ਹੋਈ ਆ, ਉਹਦੇ ਨਾਲ ਜਿੱਥੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਵਪਾਰੀਆਂ ਦਾ, ਆਮ ਜਨਤਾ ਦਾ ਤੇ ਸਥਾਨਕ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਉਹ ਦੀਵਾਰ ਢਾਹ ਕੇ ਰਾਹ ਖੁੱਲ੍ਹਣਾ ਚਾਹੀਦਾ। ਪੰਜਾਬ ਸਰਕਾਰ ਜਿਹੜਾ ਆਪਣੇ ਆਪ 'ਚ ਦਾਅਵਾ ਕਰਦੀ ਆ ਵੀ ਉਹ ਕਿਸਾਨਾਂ ਦੇ ਨਾਲ ਆ, ਚੰਗੀ ਗੱਲ ਆ ਜੇ ਉਹ ਇਹ ਇਲਾਕੇ ਦੀਆਂ ਲੋਕਲ ਸੜਕਾਂ ਜਿਹੜੀਆਂ ਉਹ ਜੇ ਬਣਾ ਦੇਵੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਕੁਝ ਨਿਪਟਾਰਾ ਹੋ ਸਕੇ। ਹੁਣ ਬਾਕੀ ਮੀਟਿੰਗ 'ਚ ਕੀ ਹੋਊਗਾ, ਕੀ ਨਹੀਂ ਹੋਊਗਾ, ਇਹ ਮੀਟਿੰਗ ਤੋਂ ਬਾਅਦ ਹੀ ਆਪਾਂ ਕੁਝ ਸਪਸ਼ਟ ਕਰ ਸਕਦੇ ਹਾਂ। ਧੰਨਵਾਦ।
ਸੁਣਿਆ ਕਿਸਾਨਾਂ ਦੇ ਚਿਹਰੇ ਵੀ ਦੇਖੇ ਨੇ, ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਨੂੰ ਬੜੀਆਂ ਆਸਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਤੇ ਜਗਜੀਤ ਸਿੰਘ ਡੱਲੇਵਾਲ ਵੀ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਮੀਟਿੰਗ ਦੇ ਵਿੱਚ ਪਹੁੰਚੇ, ਪਹਿਲੀ ਮੀਟਿੰਗ ਦੇ ਵਿੱਚ ਵੀ ਪਹੁੰਚੇ ਸੀ। ਪਹਿਲੀ ਮੀਟਿੰਗ ਦੇ ਵਿੱਚ ਫਰਕ ਇਹ ਸੀ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸੀ ਹੋਏ, ਕਿਉਂਕਿ ਉਹਨਾਂ ਦੇ ਘਰੇ ਵਿਆਹ ਸੀ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਇਸ ਕਰਕੇ ਉਹ ਉਧਰ ਬਿਜੀ ਸੀ, ਇਸ ਕਰਕੇ ਉਹ ਮੀਟਿੰਗ ਦੇ ਵਿੱਚ ਨਹੀਂ ਸੀ ਆ ਸਕੇ। ਤਾਂ ਕਾਫੀ ਜ਼ਿਆਦਾ ਚਰਚਾ ਮੀਟਿੰਗ ਦੇ ਵਿੱਚ ਪਿਛਲੀ ਦੇ ਵਿੱਚ ਹੋਈ, ਪਰ ਅੱਜ ਦੀ ਮੀਟਿੰਗ ਤੋਂ ਪਹਿਲਾਂ ਕਿਸਾਨਾਂ ਨੇ ਇਹ ਗੱਲ ਆਖ ਦਿੱਤੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਾਨੂੰ ਪੂਰੀਆਂ ਉਮੀਦਾਂ ਨੇ ਕਿ ਕੇਂਦਰ ਸਰਕਾਰ ਵੱਡਾ ਦਿਲ ਦਿਖਾ ਕੇ ਕਿਸਾਨਾਂ ਦੀ ਜਿੱਤ ਦਾ ਐਲਾਨ ਕਰੇਗੀ। ਕਿਸਾਨਾਂ ਦੀ ਵਾਕਈ ਹੀ ਜਿੱਤ ਹੋਣ ਵਾਲੀ ਆ। ਕਿਸਾਨ ਜਿਹੜੇ ਤਿਆਰੀਆਂ ਜ਼ਰੂਰ ਕਰ ਲਏ ਨੇ, ਕਿਸਾਨਾਂ ਦੇ ਵੱਲੋਂ ਤਿਆਰੀਆਂ ਕਰ ਲਈਆਂ ਜੋ ਬਾਰਡਰਾਂ ਦੇ ਉੱਤੇ ਬੈਠੇ ਨੇ, ਕਿਉਂਕਿ 365 ਦਿਨ ਤੋਂ ਉੱਪਰ ਹੋ ਚੁੱਕੇ ਨੇ। 365 ਦਿਨ 13 ਫਰਵਰੀ ਨੂੰ ਹੋ ਚੁੱਕੇ ਨੇ ਤੇ ਹੁਣ 22 ਫਰਵਰੀ ਹੋ ਚੁੱਕੀ ਹੈ। ਮੀਟਿੰਗ ਅੱਜ ਬਹੁਤ ਅਹਿਮ ਹੈ। ਮੀਟਿੰਗ ਤੋਂ ਬਾਅਦ ਜੋ ਅਪਡੇਟ ਆਵੇਗੀ ਉਹ ਵੀ ਸਾਂਝੀ ਕਰਾਂਗੇ, ਪਰ ਮੀਟਿੰਗ ਤੋਂ ਪਹਿਲਾਂ ਜੋ ਸਰਵਣ ਸਿੰਘ ਪੰਧੇਰ ਨੇ ਕਿਹਾ ਸੀ ਉਹ ਤੁਸੀਂ ਜ਼ਰੂਰ ਸੁਣਿਆ। ਚਿਹਰਿਆਂ ਤੋਂ ਪਤਾ ਲੱਗ ਰਿਹਾ, ਬਾਡੀ ਲੈਂਗੁਏਜ ਦੱਸ ਰਹੀ ਆ ਕਿ ਅੱਜ ਖੁਸ਼ੀ ਦੀ ਖਬਰ ਮੀਟਿੰਗ ਤੋਂ ਬਾਅਦ ਸਰਵਣ ਸਿੰਘ ਪੰਧੇਰ ਦੁਬਾਰਾ ਸੁਣਾਉਣ।